ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਹਰਿਆਣਾ ਸਰਕਾਰ ਦੇ ਵਿੱਚ ADGP, senior IPS ਅਧਿਕਾਰੀ ਪੂਰਨ ਕੁਮਾਰ ਜੀ, ਜੋ ਸਾਡੇ ਬਹੁਤ ਹੀ ਸਮਾਜ ਦੇ ਹੋਣਹਾਰ ਪੜ੍ਹੇ ਲਿਖੇ ਅਫਸਰ ਸਨ ਔਰ ਜਿਹੜਾ ਉਹਨਾਂ ਨੂੰ ਆਪਣੀ ਜਾਨ ਗਵਾ ਕੇ ਕੌਮ ਨੂੰ ਜਗਾਉਣ ਵਾਲਾ ਜੋ ਉਹਨਾਂ ਨੇ ਕੰਮ ਕੀਤਾ, ਜੋ ਵੀ ਉਹਨਾਂ ਨਾਲ ਹੁੰਦਾ ਰਿਹਾ, ਜੋ ਵੀ ਪਾਰਸ਼ੈਲਿਟੀ ਉਹਨਾਂ ਨਾਲ ਹੁੰਦੀ ਰਹੀ ਕਿ ਉਹ ਗਰੀਬ ਸਮਾਜ ਚੋਂ ਸੀਗਾ, ਦੱਬੇ ਕੁਚਲੇ ਸਮਾਜ ਚੋਂ ਸੀਗਾ, ਇਸ ਚੀਜ਼ ਦਾ ਉਹਨਾਂ ਨੂੰ ਇਸ ਚੀਜ਼ ਦਾ ਮਿਹਣੇ ਮਾਰ ਮਾਰ ਕੇ ਅਫਸਰਾਂ ਨੇ ਤੰਗ ਪਰੇਸ਼ਾਨ ਕੀਤਾ, ਟਾਰਚਰ ਕੀਤਾ ਉਹਦੀ ਜਾਤ ਬਰਾਦਰੀ ਨੂੰ ਲੈ ਕੇ। ਐਡੇ ਤੁਸੀਂ ਦੇਖੋ ਕਿ ਜਿਹੜੇ ਇੱਕ ADGP, IPS ਪੜ੍ਹੇ ਲਿਖੇ ਸਮਾਜ ਨੂੰ ਇੱਕ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰਨਾ ਪਿਆ, ਜੋ ਉਹਨਾਂ ਨੇ ਆਪਣਾ ਸੁਸਾਈਡ ਨੋਟ ਦੇ ਵਿੱਚ ਲਿਖਿਆ ਕਿ ਮੇਰੇ ਨਾਲ ਹੁਣ ਤੱਕ ਇਹ ਹੁੰਦਾ ਰਿਹਾ ਆ, ਉਹ ਜੋ ਵੀ ਅਸੀਂ ਉਹ ਪੜ੍ਹਿਆ, ਸੁਣਿਆ, ਦੇਖਿਆ, ਦੇਖ ਕੇ ਖੂਨ ਖੌਲਦਾ ਆ ਕਿ ਉਹ ਲੋਕ ਆਪਣੀ ਸੁਰੱਖਿਆ ਨਹੀਂ ਕਰ ਸਕਦੇ ਤੇ ਆਮ ਪਬਲਿਕ, ਜਿਹੜਾ ਆਮ ਦਲਿਤ, ਆਮ ਗਰੀਬ, ਕਿਸੇ ਵੀ ਧਰਮ ਦਾ, ਸਮਾਜ ਦਾ, ਉਹ ਆਪਣੀ ਰੱਖਿਆ ਕਿੱਥੇ ਕਰ ਸਕਦਾ ਹੈ? ਸੋ ਅੱਜ ਸਾਡੇ ਵਿੱਚ ਨਹੀਂ ਹੈ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਜਿੱਥੇ ਭੇਟ ਕਰਦੇ ਹਾਂ ਔਰ ਉਹਨਾਂ ਨੇ ਜਿਸ ਵੀ ਐਡੇ ਵੱਡੇ ਅਹੁਦੇ ਤੇ ਹੋ ਕੇ ਆਪਣੀ ਕੁਰਬਾਨੀ ਦਿੱਤੀ ਆ, ਸਮਾਜ ਨੂੰ ਜਗਾਇਆ ਆ। ਔਰ BR Gavai ਸਾਹਿਬ ਸਾਡੇ ਜਿਹੜੇ CJI ਦੇ ਸਭ ਤੋਂ ਵੱਡੇ ਜੱਜ ਨੇ, ਜਿਹਨੂੰ ਪੂਰਾ ਦੇਸ਼ ਝੁਕਦਾ, ਸੰਵਿਧਾਨ ਆ, ਸੰਵਿਧਾਨ ਅੱਗੇ ਝੁਕਦੇ ਆ। ਸੋ ਅੱਜ ਉਹਨਾਂ ਦੇ ਉੱਪਰ ਜੁੱਤੀ ਸਿੱਟਣੀ ਇੱਕ ਇਹ ਦੇਸ਼ ਦੀ ਬਹੁਤ ਵੱਡੀ ਸ਼ਰਮਨਾਕ ਘਟਨਾ ਦੇਸ਼ ਦੇ ਵਿੱਚ ਹੋਈ ਆ। ਜਿਸ ਵੀ ਇਨਸਾਨ ਨੇ ਕੀਤੀ ਆ, ਉਸ ਦੇ ਉੱਪਰ ਦੇਸ਼ ਧਰੋਹ ਦਾ ਪਰਚਾ ਦੇ ਕੇ ਉਹਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ ਆ। ਉਸ ਇਨਸਾਨ ਨੂੰ ਇਸ ਦੇਸ਼ ਰਹਿਣ ਦਾ ਕੋਈ ਅਧਿਕਾਰ ਨਹੀਂ ਜਿਹੜਾ ਇਸ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਅਸੀਂ ਉਹਨਾਂ ਦਾ ਬਾਈਕਾਟ ਕਰਦੇ ਹਾਂ। ਔਰ ਹੁਣ ਕੱਲ੍ਹ ਪਰਸੋਂ ਦਾ ਸੁਰੱਖਿਆ ਮੰਗਦਾ ਘਰੋਂ ਨਿਕਲਣ ਲਈ, ਸਰਕਾਰ ਜੇ ਉਹਦੀ ਹਮਾਇਤੀ ਤਾਂ ਉਹਨੂੰ ਦੇਵੇ, ਨਹੀਂ ਤਾਂ ਪਬਲਿਕ ਉਹਨੂੰ ਮੈਂ ਕਹਿੰਦਾ ਸ਼ਰੇਆਮ ਮਾਰ ਦੇਵੇ। ਤੇ ਇਹਦੇ ਕੋਈ ਇੱਦਾਂ ਦੇ ਬੰਦੇ ਦਾ ਕੋਈ ਦੇਸ਼ ਦੇ ਵਿੱਚ ਹੋਣਾ ਵੀ ਕੋਈ ਜ਼ਰੂਰੀ ਨਹੀਂ ਹੈਗਾ। ਸੋ ਅਸੀਂ ਸਾਰੇ ਅੱਜ ਜੋ ਵੀ ਸਾਡੇ ਸਮਾਜ ਨਾਲ, ਦਲਿਤ ਸਮਾਜ ਨਾਲ ਹੋ ਰਿਹਾ, ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਦਾਂ ਦੀ ਕੋਈ ਮਾੜੀ ਅੱਗੇ ਤੋਂ ਹਰਕਤ ਨਾ ਹੋਵੇ, ਪ੍ਰਸ਼ਾਸਨ ਸਿਸਟਮ ਨਾ ਚੱਲੇ। ਜਿਹੜੀਆਂ ਦੇਸ਼ ਦੇ ਵਿੱਚ RSS, BJP ਇਹ ਤਾਕਤਾਂ ਆ, ਇਹ ਇਸ ਦੇਸ਼ ਦਾ ਘਾਣ ਕਰਨ ਤੇ ਤੁਲੀਆਂ ਹੋਈਆਂ ਆ। ਅਸੀਂ ਇਸ ਚੀਜ਼ ਦਾ ਪੁਰ ਨਿੰਦਣ ਕਰਦੇ ਹਾਂ, ਪੁਰਜ਼ੋਰ ਵਿਰੋਧ ਕਰਦੇ ਹਾਂ। ਇਹ ਸਾਡਾ ਸਮਾਜ ਆ, ਇਹਨੂੰ ਇੱਕ ਅੱਛੇ ਜੋ ਕਾਂਗਰਸ ਪਾਰਟੀ ਨੇ ਬੁਣਿਆ ਸੀਗਾ ਧਾਗੇ ਦੇ ਵਿੱਚ, ਭਾਂਤ ਭਾਂਤ ਦੀ ਭਾਸ਼ਾ, ਭਾਂਤ ਭਾਂਤ ਦੇ ਲੋਕ, ਭਾਂਤ ਭਾਂਤ ਦੀਆਂ ਜਾਤਾਂ, ਪਰ ਅੱਜ ਤੱਕ ਇੱਦਾਂ ਦਾ ਕਦੀ ਸਿਸਟਮ ਨਹੀਂ ਹੋਇਆ ਸੀਗਾ। ਅੱਜ ਲੋਕ ਫਿਰ ਦੁਬਾਰਾ ਕਾਂਗਰਸ ਪਾਰਟੀ ਨੂੰ ਯਾਦ ਕਰਦੇ ਆ, ਇਹਨਾਂ ਲੋਕਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਆ। ਸੋ ਜਲਦੀ ਹੀ ਤੁਸੀਂ ਦੇਖੋਗੇ ਰਾਹੁਲ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ, ਇਹ ਜਾਤ ਪਾਤ ਦਾ ਜਿਹੜਾ ਕੋਹੜ ਹੈ ਗਲੋਂ ਲਾਹੁਣਗੇ।
ਬਹੁਤ।